ਜੇ ਕਿਸੇ ਨੂੰ ਪ੍ਰੋਬਲਮ ਹੈ ਤਾਂ ਹੁਣ ਤੁਸੀਂ ਚੰਗੀ ਤਰ੍ਹਾਂ ਦੇਖ ਲਓ।
ਪੌੜੀਆਂ ਪੌੜੀਆਂ।
ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਅੱਜ ਜਿਵੇਂ ਤੁਹਾਨੂੰ ਪਤਾ ਹੀ ਹੈ, ਕੱਲ ਆਪਾਂ ਅਕੈਡਮੀ ਦੀ ਸਫਾਈ ਕੀਤੀ ਸੀ ਤੇ ਅੱਜ ਆਪਣੀ ਅਕੈਡਮੀ 'ਚ ਹੈਗਾ ਸੁਖਮਨੀ ਸਾਹਿਬ ਦਾ ਪਾਠ। ਤੇ ਬਸ ਆਪਾਂ ਰੈਡੀ ਸ਼ੈਡੀ ਹੋ ਗਏ ਤੇ ਚੱਲਦੇ ਹਾਂ, ਸਿਰ ਵਾਹੁੰਦੇ ਹਾਂ, ਰੈਡੀ ਹੁੰਨੇ ਆ। ਨਾਲੇ ਬੱਚੇ ਚਲੇ ਗਏ, ਜਨਾਬ ਜੀ ਉਹਨਾਂ ਨੂੰ ਛੱਡਣ ਗਏ ਹੋਏ ਆ। ਤੇ ਫਿਰ ਬਸ ਉਦੋਂ ਆਪਾਂ ਚੱਲਦੇ ਹਾਂ ਅਕੈਡਮੀ ਤੇ ਫਿਰ ਤੁਹਾਨੂੰ ਉੱਥੇ ਜਾ ਕੇ ਮਿਲਦੇ ਹਾਂ ਤੇ ਮਿਲਾਉਂਦੇ ਹਾਂ ਸਾਰਿਆਂ ਨਾਲ। ਬਣੇ ਰਹੋ ਤੁਸੀਂ ਸਾਡੇ ਵਲੌਗ ਦੇ ਨਾਲ। ਕਿੱਦਾਂ ਦੇ ਲੱਗਦੇ ਆ ਸਾਡੇ ਵਲੌਗਸ, ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਕਮੈਂਟ ਜ਼ਰੂਰੀ ਆ, ਕਮੈਂਟ ਜ਼ਰੂਰੀ ਆ। ਲੋ ਜੀ, ਰੈਡੀ ਹੋ ਗਏ ਆਪਾਂ, ਹੁਣ ਚੱਲਦੇ ਆ। ਜਨਾਬ ਜੀ ਆ ਗਏ ਲੈਣ, ਕਹਿੰਦੇ ਬਾਹਰ ਆ ਜਾ, ਹੁਣ ਅੰਦਰ ਆ ਗਏ। ਮੈਂ ਪਹੁੰਚੀ ਨਹੀਂ ਬਾਹਰ। ਚਲੇ।
ਚੱਲੇ।
ਆ ਗਏ ਸਾਰੇ। ਗੁੰਨੂ ਮੈਡਮ ਨੂੰ ਮਿਲੋ ਆ ਫਿਰਦੀ ਅਕੈਡਮੀ।
ਰੈਡੀ ਹੋ ਗਏ।
ਲੋ ਗਾਇਜ਼, ਆਪਾਂ ਪਹੁੰਚ ਗਏ, ਤਿਆਰੀਆਂ ਕਰਤੀਆਂ। ਆਪਣੇ ਅਕੈਡਮੀ ਵਾਲੀਆਂ ਬੀਬੀਆਂ ਹੀ ਕਰਨਗੀਆਂ ਖੁਦ, ਇਸ ਕਰਕੇ ਫੋਟੋ ਲਾਈ ਹੈ ਇੱਥੇ। ਕੀ ਕਹਿੰਦਾ ਸੀ? ਕਿਹਨੂੰ ਫੋਨ ਕਰਦਾ? ਜਸ਼ਨ ਦੀਦੀ ਆਈ ਜਾਂਦੀ ਹੋਣੀ। ਕਰਵਾਓ ਐਡਮਿਸ਼ਨ, ਐਡਮਿਸ਼ਨ ਕਰਾਓ ਨਵੀਂ ਅਕੈਡਮੀ 'ਚ।
ਅਸੀਂ ਨਾ ਹੌਸਲਾ ਛੇਤੀ ਹਾਰ ਜਾਂਦੇ ਹਾਂ, ਹਿੰਮਤ। ਤੁਹਾਨੂੰ ਪ੍ਰਮਾਤਮਾ ਪਰਖ ਰਿਹਾ ਹੁੰਦਾ, ਜਦੋਂ ਉਹਨੇ ਤੁਹਾਨੂੰ ਵੱਡਾ ਦੇਣਾ ਹੁੰਦਾ ਨਾ, ਤਾਂ ਤੁਹਾਡੀ ਪਰਖ ਬਹੁਤ ਕਰਦਾ। ਜਿਹਦੀ ਨੀਅਤ ਸਾਫ਼ ਹੈ ਨਾ, ਮੈਂ ਅੱਜ ਲਿਖ ਕੇ ਦਿੰਦਾ ਤੁਹਾਨੂੰ ਇਹ ਵਰਡ, ਜਿਹੜਾ ਕਿਸੇ ਦੇ ਨਾਲ ਈਰਖਾ ਨਹੀਂ ਕਰਦਾ, ਸਾੜਾ ਨਹੀਂ ਕਰਦਾ, ਜਿਹੜਾ ਕਿਸੇ ਦਾ ਭਲਾ ਕਰਦਾ ਵੀ ਹਾਂ ਜੇ ਕੋਈ ਬੰਦੇ ਨੇ ਕੁਝ ਅਚੀਵ ਕੀਤਾ ਵੀ ਯਾਰ ਇਹਦੇ ਕਰਮਾਂ 'ਚ ਲਿਖਿਆ ਸੀ, ਅਚੀਵ ਕਰ ਗਿਆ। ਤੁਹਾਡੀਆਂ ਨੀਤਾਂ ਨੂੰ ਫਲ ਨੇ, ਨੀਤਾਂ ਨੂੰ ਮੁਰਾਦਾਂ ਨੇ। ਤੁਹਾਡੀ ਨੀਤ ਨਾ ਮੈਂ ਜਾਣਦਾ, ਨਾ ਮੇਰੀ ਤੁਸੀਂ ਜਾਣਦੇ ਹੋ, ਪਰ ਆਪਣੀ ਦੋਵਾਂ ਦੀ ਨੀਤ ਉਹ ਅਕਾਲ ਪੁਰਖ ਸੱਚੇ ਪਾਤਸ਼ਾਹ ਜਾਣਦਾ। ਜਿਹਦੀ ਨੀਤ ਚੰਗੀ ਹੈ ਉਹਨੂੰ ਉਹਨੇ ਫੜ ਕੇ ਬਾਂਹ ਤੋਂ ਅੱਗੇ ਲੈ ਜਾਣਾ ਆਪਣੇ ਆਪ।
ਜਾ ਆਪੇ ਪੀ ਚੱਲਣਗੇ ਪਾਣੀ। ਬੋਤਲਾਂ ਵੀ ਆ ਗਈਆਂ ਪਾਣੀ ਦੀਆਂ, ਚਾਹ ਵੀ ਆ ਗਈ, ਕੈਂਪਰ ਪਾਣੀ ਦੇ ਦੋਵੇਂ ਭਰੇ ਹੋਏ ਆ ਤੇ ਉਧਰ ਸਟਾਰਟ ਕਰਨ ਲੱਗੇ ਆਪਾਂ। ਯਾਦ ਹੀ ਕੀਤਾ ਸੀ ਉਹਨੇ।
ਸਿਮਰਤ ਵੇਦ ਨਾਨਕ ਭਗਤਾ ਸਦਾ ਵਿਗਾਸ, ਸੁਣਿਆ ਦੁਖ ਪਾਪ ਕਾ ਨਾਸ, ਸੁਣਿਆ ਸਭ ਸੰਤੋਖ।
ਲਓ ਜੀ, ਪਹੁੰਚ ਗਏ ਲੰਗਰ ਵਾਸਤੇ। ਭਟੂਰੇ ਪੈਕ ਕਰਾਵਾਂਗੇ ਤੇ ਸਾਰਿਆਂ ਨੂੰ ਲੰਗਰ ਛਕਾਵਾਂਗੇ। ਪਹਾੜਗੰਜ ਦੇ ਮਸ਼ਹੂਰ ਛੋਲੇ ਭਟੂਰੇ। ਲਓ ਜੀ, ਛੋਲੇ ਭਟੂਰੇ ਵੀ ਆ ਗਏ, ਆਪਣਾ ਲੰਗਰ ਆ ਗਿਆ, ਸਾਰਾ ਸਮਾਨ ਆ ਗਿਆ। ਬਸ ਅਰਦਾਸ ਤੋਂ ਬਾਅਦ ਆਪਾਂ ਲੰਗਰ ਵਰਤਾ ਦਾਂਗੇ। ਨਹੀਂ, ਇੱਧਰ ਆਪਣੀ ਬਾਲਕੋਨੀ ਆ ਗਈ।
ਲਿਫਾਫੇ ਦੀ ਪੋਲੇ ਪੋਲੇ।
ਇਸ ਕੜਛੀ ਰੱਖ ਦੇ ਜਸ਼ਨ। ਲੰਗਰ ਵਰਤਾਉਣ ਦਾ ਟਾਈਮ ਆ ਗਿਆ ਭਾਈ।
ਲਿਆ ਲਿਆ ਲਿਆ। ਲਓ ਜੀ, ਲੰਗਰ ਸਟਾਰਟ ਹੋ ਗਿਆ। ਪਲੇਟਾਂ ਲੈ ਆਈ ਦੋ। ਲਾਈਟ ਆ ਗਈ। ਸਿਮਰਨ, ਪਲੇਟਾਂ ਲੈ ਆਈ ਦੋ ਤਿੰਨ ਹੋਰ। ਚਾਹ ਦਾ ਕੰਮ ਸਟਾਰਟ ਹੋ ਗਿਆ ਨਾ। ਲਾਇਆ।
ਚਾਹ ਪਾਣੀ ਲੰਗਰ।
ਉਹ ਵੀ ਦੇਣਾ ਭੁਜੀਆ ਬਦਾਨਾ।
ਜਾਣ ਲੱਗੇ ਸਾਰੇ ਲੈ ਲਾਂਗੇ ਘਰੇ ਲੈ
ਉਹਨੇ ਫੜਾ ਦਈਏ ਪੈਕਟ ਭੁਜੀਆ ਬਦਾਨਾ।
ਜਾਣ ਲੱਗੇ ਸਾਰਾ ਉਡਾਈ ਚੱਲਾਂਗੇ।
ਹਾਂ ਹਾਂ।
ਹੁਣ ਵਿਹਲੇ ਹੋ ਕੇ ਇਹਨਾਂ ਦੀ ਮਸਤੀ ਸਟਾਰਟ ਹੋ ਗਈ, ਬੈਲੂਨਾਂ ਨਾਲ ਖੇਡਣਾ।
ਪੌੜੀਆਂ ਤੇ ਰੁੜਿਆ ਫਿਰੇਂਗਾ, ਫੀਤਾ ਬੰਨ ਲਾ ਆਪਦਾ ਗੱਲਾਂ ਵਾਲਾ। ਸਾਰਿਆਂ ਤੋਂ ਲੇਟ ਆ ਕੇ ਸਭ ਤੋਂ ਪਹਿਲਾਂ ਚੱਲਿਆ ਤੂੰ। ਯੈਸ ਕਹਿੰਦਾ।
ਨਾ ਪੜ੍ਹਦੇ ਪੜ੍ਹਦੀ ਨਹੀਂ।
ਓਏ ਹੋਏ,
ਕੰਮ ਕਰਦੇ ਤੂੰ ਕੰਮ ਹੀ ਨਹੀਂ ਕਰਦਾ। ਮੈਂ 90% ਤੋਂ ਉੱਤੇ ਆ ਗਿਆ। ਗੁੰਨੂ ਵਾਂਗੂ ਨਹੀਂ, 10 ਚੋਂ 10 ਚੋਂ 1।
ਇਹ ਤੁਹਾਨੂੰ ਨਹੀਂ ਜਿੱਤਣ ਦੇ ਸਕਦਾ, ਤੁਸੀਂ ਜਿੰਨੀਆਂ ਮਰਜ਼ੀ ਗੱਲਾਂ ਮਾਰ ਲਓ ਇਹਦੇ ਨਾਲ। ਸਾਰੇ ਚੱਲੇ, ਬਾਏ ਬਾਏ, ਆਪਾਂ ਵੀ ਚੱਲ।
ਹੁਣ ਤੂੰ ਉੱਤੇ ਨਹੀਂ ਚਾਹੀਦੇ ਨਹੀਂ, ਚਾਹੀਦੇ ਹਾਂ।
ਲੜਾਈ ਨਹੀਂ ਕਰਦੇ ਹੁੰਦੇ। ਚਲੋ ਕੁੜੀਓ, ਬਾਏ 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 ਬਾਏ। ਲਓ ਜੀ ਗਏ ਤਾਂ ਇਹ ਲੇਟ ਤਾਂ ਆਏ ਸੀਗੇ ਕਿ ਇਹਨਾਂ ਦੇ ਦਾਦੂ ਦਾ ਆਪਰੇਸ਼ਨ ਹੋਇਆ ਹੋਇਆ। ਸਾਰੇ ਕਹਿਣਗੇ ਫਿਰ ਮਨ ਮੋਰੀ ਥੋੜਾ ਟਾਈਮ ਕਿਉਂ ਆਏ। ਇਹਨਾਂ ਦੇ ਦਾਦੂ ਦਾ ਆਪਰੇਸ਼ਨ ਹੋਇਆ, ਉਹ ਹਸਪੀਟਲ 'ਚ ਐਡਮਿਟ ਆ, ਇਸ ਕਰਕੇ ਉਹ ਹੁਣ ਹਸਪੀਟਲ ਚੱਲੇ। ਥੋੜਾ ਟਾਈਮ ਲਏ ਸੀ, ਫਿਰ ਪਤਾ ਜਦੋਂ ਪੇਸ਼ੈਂਟ ਹੋਵੇ ਘਰੇ ਤਾਂ ਫਿਰ ਟਾਈਮ ਕੱਢਣਾ ਔਖਾ ਹੋ ਜਾਂਦਾ।
ਚਲੋ ਚਲੋ ਜੀ, ਅਸੀਂ ਚੱਲੇ ਡੈਡੀ ਨੂੰ ਨਵਾਉਣਾ ਜਾ ਕੇ, ਤੇ ਮੈਂ ਚੱਲਿਆ। ਕੰਮ ਸਾਰੇ ਅਸੀਂ ਨਿਬੇੜ ਤੇ, ਤੇ ਗੁੰਨੂ ਇੱਥੇ ਹੀ ਹੈ, ਕਹਿੰਦੇ ਰੀਲਾਂ ਰੂਲਾਂ ਬਣਾਉਣੀਆਂ। ਲਓ ਜੀ ਦੇਖੋ, ਇੱਧਰ ਆ ਸਮਰੀਟੀ ਬਣਾਤੀ ਆਪਾਂ, ਸੋਹਣੀ ਲੱਗਦੀ ਹੈ ਨਾ, ਭਰੀ ਭਰੀ ਲੱਗਦੀ ਹੈ। ਬਾਕੀ ਤੁਹਾਨੂੰ ਦਿਖਾਉਣਾ ਮੈਂ। ਹਾਂ, ਇਹ ਨਵਾਂ ਲਵਾਵਾਂਗੇ ਸ਼ੀਸ਼ਾ, ਤਰੇੜ ਆ ਗਈ ਨਾ। ਪਿੱਛੇ ਵੀ ਬਾਲਕੋਨੀ ਆਪਣੇ, ਥੱਲੇ ਉਹਨਾਂ ਦਾ ਵਿਹੜਾ। ਚੱਲ ਚੱਲ, ਇੱਧਰ ਦੇਖੋ ਕਿੰਨਾ ਜੰਗਲ ਆ ਗਿਆ। ਆਹ ਲੱਗ ਗਈ, ਲੋਗੋ ਲੱਗ ਗਿਆ। ਚਲੋ ਇੱਧਰ ਕੱਪ ਆ ਗਏ, ਮੰਦਰ ਵੀ ਲਾਤਾ, ਇੱਧਰ ਬਾਬਾ ਜੀ ਦੀ ਫੋਟੋ ਹੋ ਗਈ, ਇੱਧਰ ਆਫਿਸ ਬਣਾਤਾ ਆਪਾਂ, ਉਧਰ ਸਟੋਰ ਆ ਗਿਆ ਪਿੱਛੇ, ਇੱਧਰ ਵੀ ਆ ਗਏ ਕੱਪ। ਚਲਿਏ, ਚਲੋ। ਪੌੜੀਆਂ
ਸਾਰੇ ਕੱਲ ਨਾਲ ਖੇਲਣਗੇ।
ਪੌੜੀਆਂ ਪੌੜੀਆਂ ਥੱਲੇ, ਪੌੜੀਆਂ ਥੱਲੇ।
ਚਲੋ ਬਾਏ ਬਾਏ ਬਾਏ। ਹੁਣ ਚੱਲੇ। ਚਾਬੀ ਨਹੀਂ ਚੱਕ ਕੇ ਲਿਆਏ? ਚਾਬੀ ਲਿਆ ਕੇ ਨੂੰ ਚੱਲ ਆ ਜਾ। ਉੱਥੇ ਇੱਥੇ ਤਾਂ ਕੁਛ ਜਗ੍ਹਾ ਹੀ ਨਹੀਂ ਸੀ, ਗੱਡੀਆਂ ਖੜੀਆਂ ਸੀਗੀਆਂ, ਉੱਥੇ ਗੱਡੀ ਖੜੀ ਸੀਗੀ, ਉਹ ਉੱਥੇ ਜਗ੍ਹਾ ਸੀਗੀ। ਹੁਣ ਆਏ ਅਸੀਂ ਘਰੇ। ਤੂੰ ਟੀਵੀ ਦੇਖ ਦੇਖ ਰੱਜਿਆ ਨਹੀਂਗਾ। ਟਾਈਮ ਦੇਖ, 3 ਵੱਜ ਗਏ, ਸਵੇਰ ਦੇ ਗਏ 9:30 ਵਜੇ ਦੇ।
ਇਹਨੂੰ ਮੈਂ ਪਹਿਲਾਂ ਛੱਡ ਗਈ ਸੀ ਗਾਇਸ ਜਦ ਮੈਂ ਆਈ ਸੀ ਤੁਹਾਨੂੰ।
ਆ ਕੀ ਹੈ?
ਇਹ ਤਾਂ ਸ਼ੂ ਆ,
ਲੈ ਕੇ ਨਹੀਂ ਆਈ ਪ੍ਰਸ਼ਾਦ ਆਪਣਾ? ਕਿਹੜਾ ਸ਼ੂ ਦਿਖਾਇਓ।
ਲੈ ਕੇ ਆਂਦਾ। ਉੱਥੇ ਲਾਉਣਾ ਗਾ ਬਾਬਾ ਜੀ ਦੇ ਫੋਟੋ ਤੇ।
ਬਾਬਾ ਜੀ ਦੇ
ਉਹ ਟੁੱਟਿਆ ਨਹੀਂ ਹੋਇਆ।
ਚੁੰਨੀ ਮੇਰੀ ਸਹੀ ਹੈ।
ਇਹਦੇ ਚੁੰਨੀ ਦਾ ਚਾਅ ਹੀ ਨਹੀਂ ਉਤਰਿਆ ਅੰਮਾ ਦਾ। ਉੱਥੇ ਕਹਿੰਦੀ ਰੀਲਾਂ ਬਣਾਉਣੀਆਂ, ਰੀਲਾਂ ਬਣਾਉਣੀਆਂ ਦੀਦੀ ਹੋਰਾਂ ਨਾਲ, ਤੇ ਹੁਣ ਘਰੇ ਵੜਦੀ ਥੱਕ ਗਏ ਮੰਮਾ।
ਹੋਰ
ਹੋਰ ਕੀ, ਉੱਥੇ ਨਹੀਂ ਥੱਕੇ ਸੀ। ਚੱਲ ਦੁਬਾਰਾ ਛੱਡਿਆ ਮੈਂ ਅਕੈਡਮੀ ਬੈਗ ਲੈ ਕੇ।
ਬੈਗ ਕਿਉਂ?
ਹੋਰ
ਹਜੇ ਰੈਸਟ ਕਰੂੰਗੀ।
ਲੋ ਗਾਇਸ, ਥੋੜਾ ਜਿਹਾ ਰੈਸਟ ਕਰਦੇ ਆ, ਫਿਰ ਮਿਲਦੇ ਆ ਤੁਹਾਨੂੰ।
ਯੈਸ,
ਉਹਨਾਂ ਨੂੰ ਥੋੜਾ ਜਿਹਾ ਕੁੱਟ ਕੱਟ ਲਈਏ, ਪੜਾ ਪੜੂ ਲਈਏ, ਫਿਰ ਮਿਲਦੇ ਆ ਤੁਹਾਨੂੰ ਗਾਇਸ।
ਇੰਨੇ ਛੇਤੀ ਰੁਕ ਜਾਓ। ਝੂਠੀ।
ਹੁਣ ਖੇਡਣ ਲੱਗ ਗਿਆ ਬਾਹਰ। ਸ਼ਾਮ ਹੋ ਗਈ ਸਭੂ ਦੀ, ਹੁਣ ਖੇਡਣ ਦਾ ਟਾਈਮ ਹੋ ਗਿਆ। ਨਾ ਇੱਧਰ ਦੀ ਨਹੀਂ ਲੰਘਣਾ, ਜੇ ਗੱਡੀ ਤੇ ਵੱਜਿਆ ਫਿਰ ਕਿਸੇ ਦਿਨ।
ਮੇਰੀ ਵੀਡੀਓ ਨਾ ਬਣਾ, ਮੈਂ ਥੱਲੇ ਬਾਹਰ ਆ।
ਹਫਤਾ ਹੋ ਗਿਆ ਗੱਡੀ ਚਲਾਈ ਨਹੀਂ।
ਬਚ ਗਿਆ, ਬੈਠਾ ਬੈਠਾ ਪਹੁੰਚ ਗਿਆ, ਬੈਠਾ ਬੈਠਾ ਪਹੁੰਚ ਗਿਆ।
ਉਧਰ ਦੀ ਨਾ ਟੱਪਿਆ ਕਰ, ਉਧਰ ਦੀ ਨਹੀਂ ਟੱਪਣਾ। ਸੁਣ ਗਿਆ?
ਹੰਸ ਸਿੰਘ ਬਠਿੰਡਾ ਰੇਟੇ ਆ। ਉਹ ਕੀ ਲਿਖਿਆ? ਰੇੜੀ।
ਸੁਣ ਗਿਆ ਤੈਨੂੰ?
ਹਾਂ, ਉਹ ਕੀ ਲਿਖਿਆ?
Hans Singh Bambiha, retired deputy DO Mansa, Manreet Singh.
Mintu ਮੈਨੂੰ 28 ਕੋਠੀ ਨੇ ਦੋ ਬੰਦੇ।
ਉਹ ਕਹਿੰਦਾ ਮੈਂ ਜ਼ਿੰਦਗੀ ਜਿਉ ਰਿਹਾ ਬਚਪਨ ਦੀ, ਹਨਾ? ਆਈ ਸੀ ਨਾ ਸਭੂ?
ਫਿਰ ਮੈਨੂੰ ਵੀ ਖੇਡ ਲੈਣ ਦੋ।
ਕੀ ਕਰ ਰਿਹਾ? ਕੰਮ ਪਿਆ ਇਹਦਾ। ਕੀ ਕਰ ਰਿਹਾ ਸਭੂ ਤੂੰ?
ਹੋ ਗਿਆ ਮੇਰਾ ਤਾਂ।
ਜ਼ਿੰਦਗੀ ਜਿਉ ਰਿਹਾ?
ਚਲੋ ਮੈਂ ਸਾਈਕਲਿੰਗ ਕਰ ਰਿਹਾ।
ਸਭੂ ਕਹਿੰਦਾ ਮੈਂ ਜ਼ਿੰਦਗੀ ਜਿਉ ਰਿਹਾ ਬਚਪਨ ਦੀ।
ਉਹ ਕੀ ਬਣਾ ਰਿਹਾ?
ਹੁਣ ਮੈਨੂੰ ਵੀ ਕਰ ਲੈਣ ਦੋ।
ਆਏ ਉਹ ਬਣਾਉਂਦੇ ਹੁੰਦੇ ਸੀ ਜਾਨ, ਉਹ ਬੰਟੇ ਖੇਡਦੇ ਬੁੱਤੀ।
ਹਾਂ, ਬੰਟੇ ਇੱਧਰ ਪੈਂਦੇ ਹੁੰਦੇ ਸੀਗੇ।
ਤੂੰ ਕਿੱਥੇ ਦੇਖ ਲੈ?
ਖੇਡ
ਤੇ ਰੀਲਾਂ 'ਚ।
ਕੌਣ ਖੇਡਦਾ?
ਮੈਂ ਖੇਡਦੇ ਹੁੰਦੇ ਸੀਗੇ ਅਸੀਂ, ਕੰਚੇ ਛੁਪਾ ਲੈਂਦੇ ਸੀ, ਲੱਭਣੇ ਹੁੰਦੇ ਸੀਗੇ, ਕੰਚੇ ਖੇਡਦੇ ਸੀਗੇ ਅਸੀਂ। ਹਾਂ ਮਮਾ, ਮੈਂ ਵੀ ਖੇਲਣਾ।
ਕੀ ਨਹੀਂ, ਕੰਮ ਨਵੇੜ ਆਪਦਾ।
ਹੋ ਗਿਆ।
ਸਭੂ ਤੇ ਤੇਰੇ ਮੱਛਰ ਲੜ ਜਾਣਾ, ਫਿਰ ਤੂੰ ਖੁਰਕੀ ਜਾਏਗਾ ਘਾਹ ਤੇ।
ਮੰਮੀ ਦਾ ਕੰਮ ਹੋ ਗਿਆ।
ਸਾਈਕਲਿੰਗ ਕਰ ਲੈ ਬਾਹਰ। ਕੰਮ ਉਹ ਪਿਆ ਐਸੇ ਲਿਖੀ ਜਾਂਦਾ ਕਿਹੜਾ ਲੈ।
ਮੈਮ ਨੇ ਮਨਾ ਕੀਤਾ ਲਿਖਣ ਨੂੰ। ਸੱਚੀ।
ਗੱਲ ਕਰਾ ਮੈਡਮ।
ਕਿਉਂ? ਮੈਮ ਨੇ ਕਿਹਾ ਸੀਗਾ ਕਿ ਹਜੇ ਤੁਸੀਂ ਲਿਖਣਾ ਨਹੀਂ।
ਹੁਣ ਕਹਿੰਦੀ ਕਿਉਂ? ਗੱਲ ਕਰਾ, ਚੱਲ ਕਰਾ ਲਿਆ।
ਕਰਾ ਦਿੰਦੀ ਹਾਂ,
ਮੇਰਾ ਫੋਨ ਚੱਕ ਕੇ ਅੰਦਰ।
ਲੈ ਕੇ ਆਓ। Yes mama, what are you doing?
Plug change ਕਰਤਾ।
Club.
Plug ਕਹਿੰਦੇ ਇਹਨੂੰ, ਕਲੱਬ ਨਹੀਂ ਕਹਿੰਦੇ ਗੇ।
ਅੱਛਾ, ਮੈਨੂੰ ਸੁਣਿਆ ਕਲੱਬ।
ਗਾਈਜ਼, ਅੱਜ ਦਾ ਵਲੌਗ ਸਾਡਾ ਕਿਵੇਂ ਲੱਗਿਆ ਸਾਨੂੰ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ। ਤੇ ਆ ਕਿੰਨੇ ਦਿਨਾਂ ਦੀ ਇਹਦੀ ਇੱਕ ਲੱਤ ਗੁੰਮ ਗਈ, ਪਤਾ ਨਹੀਂ ਕਿੱਥੇ। ਤੇ ਉਹ ਬਾਬਾ ਜੀ ਦੀ ਫੋਟੋ ਚੱਲਦੀ ਨਹੀਂ ਸੀਗੀ। ਅੱਜ ਨਵਾਂ ਪਲੱਗ ਲੈ ਕੇ ਆਏ ਸੀਗੇ।
ਯੈਸ।
ਇਹ ਚੱਲਦਾ ਨਹੀਂ ਪੁਰਾਣਾ
ਇਹਦੀ ਇੱਕ ਲੱਤ ਗੁੰਮ ਗਈ।
ਹੈ। ਕਿਉਂ ਚੱਲਦਾ?
ਹੁਣ ਇਹ ਪਾਵਾਂਗੇ ਕਿਵੇਂ?
ਉਹ ਕੱਢਣਗੇ ਇੱਧਰੋਂ।
ਪਾਣਾ ਨਹੀਂ ਆਉਂਦਾ ਤੁਹਾਨੂੰ?
ਕਰੰਟ ਤਾਂ ਨਹੀਂ ਲੱਗੂਗਾ?
ਦੇਖ ਲਓ ਗਾਇਸ।
ਡਰਦੀ ਹੈ ਕਿੰਨਾ, ਛੋਟੇ ਬੱਚੇ ਆ।
ਐਵੇਂ ਨਹੀਂ ਕਰਦੇ, ਮੈਨੂੰ ਫੜਾਓ, ਮੈਨੂੰ ਫੜਾਇਓ।
ਮੇਰੇ ਪਿੱਛੇ ਜ਼ੋਰ ਹੈ ਨਾ ਕੁੜੀਆਂ ਦੇ।
ਖੜੋ ਖੜੋ, ਟੇਪ ਲੱਗੀ ਹੋਈ ਆ ਉਹਦੇ ਤੇ ਗੁਰੂ, ਟੇਪ ਲਾਓਗੇ ਤਾਂ ਖੁੱਲੂਗਾ।
ਮੈਂ ਡਿੱਗੀ ਸੀ।
ਇਹੋ ਜਿਹੇ ਕੰਮ ਤੁਸੀਂ ਨਹੀਂ ਕਰ ਸਕਦੇ।
ਕਿਉਂ ਨਹੀਂ ਕਰ ਸਕਦੇ?
ਇਹ ਮੈਂ ਕਰ ਸਕਦਾ, ਕੁੜੀਆਂ ਤੋਂ ਨਹੀਂ ਹੁੰਦੇ।
ਕੁੜੀਆਂ ਤੋਂ ਨਹੀਂ ਹੁੰਦੇ।
ਅੱਛਾ
ਮੈਂ ਕੁੜੀ ਆ, ਮੈਂ ਸਾਰਾ ਕੁਝ ਕਰ ਸਕਦੀ ਹਾਂ।
ਹਾਂ, ਪਤਾ ਕੀ ਹੋਇਆ?
ਭੁਲੇਖੇ ਚ ਨਾ ਰਿਹਾ।
ਬਾਹਰ ਨਾ ਯਾਦਵਿੰਦਰ ਦਾਦੀ ਤੇ ਸੀਮਾ ਆਂਟੀ ਫਿਰਦੇ ਸੀਗੇ, ਠੀਕ ਹੈ? ਤੇ ਕੀ ਹੋਇਆ, ਸਾਹਿਬ ਉੱਥੇ ਖੜਾ ਸੀਗਾ। ਮੈਂ ਕਿਹਾ ਮੈਨੂੰ ਧੱਕਾ ਲਾਇਆ। ਸਾਹਿਬ ਕਹਿੰਦਾ ਡਿੱਗ ਨਾ ਜਾਵੇ, ਉੱਤਰ ਜੂਗੀ? ਮੈਂ ਕਿਹਾ ਹਾਂ, ਉੱਤਰ ਜੂਗੀ। ਕਹਿੰਦਾ ਮੈਨੂੰ ਤਾਂ ਸੰਗ ਲੱਗੀ ਜਾਂਦੀ ਹੈ। ਇਹਦਾ ਪੋਲ ਖੁੱਲ ਗਿਆ, ਇਹਨੂੰ ਸੰਗ ਲੱਗਦੀ ਹੈ।
ਆਹ ਖੋਲ ਇਹਨੂੰ, ਲਿਫਾਫੇ ਚੋਂ ਕੱਢ ਬਾਹਰ।
ਦੇਖੋ ਆਪਣਾ ਮੁੰਡਾ ਕਿਵੇਂ ਕੰਮ ਕਰਦਾ, ਕੁੜੀਆਂ ਤੋਂ ਤਾਂ ਹੁੰਦੇ ਹੀ ਨਹੀਂ।
ਹਾਂ, ਸੰਗੀ ਆਂਦਾ ਸੀਗਾ, ਸੰਗੜੂ।
ਓਹੋ,
ਆ ਮੇਰਾ ਮੂੰਹ ਚ ਆ ਰਿਹਾ।
ਸੰਗਦਾ ਤਾਂ ਬਹੁਤ ਆ ਇਹ।
ਕਿਹਾ ਸੀ ਨਾ ਕੁੜੀਆਂ ਤੋਂ, ਕਿਹਾ ਸੀ ਨਾ ਕੁੜੀਆਂ ਤੋਂ ਕੰਮ ਨਹੀਂ ਹੁੰਦਾ।
ਯੈਸ ਮੰਮਾ। ਵੀਡੀਓ ਕਾਲ ਤੂੰ ਕੀਤਾ, ਮੰਮਾ ਨੇ ਕੀਤਾ?
ਮੈਂ ਕੀਤਾ ਸਾਰਾ, ਹੈ ਨਾ ਮੰਮਾ? ਹੈ ਨਾ?
ਝੂਠ।
ਹੈ ਨਾ ਮੰਮਾ?
ਝੂਠ।
ਦੱਸਿਆ ਇਹਨੂੰ, ਹੈ ਨਾ ਮੰਮਾ?
ਲੜਿਆ ਹੀ ਆ ਤੂੰ ਤਾਂ, ਤੰਗ ਹੀ ਕੀਤਾ ਮੈਨੂੰ ਉੱਥੇ ਬਹਿ ਕੇ।
ਕਰਾ ਲਈ ਬੇਇੱਜ਼ਤੀ,
ਹਿਲਾਈ ਜਾਂਦਾ ਸੀਗਾ, ਮੈਂ ਕਿਹਾ ਭੱਜ ਅੰਦਰ।
ਕਰਾ ਕੇ ਬੇਇੱਜ਼ਤੀ ਚੱਲ ਗਿਆ।
ਤੇਰੀ ਹੁੰਦੀ ਹੈ ਬੇਇੱਜ਼ਤੀ।
ਲੋ ਗਾਇਸ, ਆਪਾਂ ਜੁਗਾੜ ਲਾਤਾ, ਦਿਖਾਉਂਦੇ ਆ ਤੁਹਾਨੂੰ। ਫੋਟੋ ਜਗਾ ਕੇ ਦਿਖਾ ਉਹਨੂੰ, ਫੋਟੋ ਬੰਦ, ਫਿਰ ਜਗਦੀ ਦਿਖਾਵਾਂਗੇ।
ਫੋਟੋ ਗਾਇਸ ਬੰਦ ਹੈ, ਦੇਖ ਲਓ ਚੰਗੀ ਤਰ੍ਹਾਂ।
ਬਾਬਾ ਜੀ ਦੀ।
ਜੇ ਕਿਸੇ ਨੂੰ ਪ੍ਰੋਬਲਮ ਹੈ ਤਾਂ ਹੁਣ ਤੁਸੀਂ ਚੰਗੀ ਤਰ੍ਹਾਂ ਦੇਖ ਲਓ ਕਿ ਬਾਬਾ ਜੀ ਦੀ ਫੋਟੋ ਹੈ ਜੋ ਕਿ ਉਹ ਬੰਦ ਹੈ, ਠੀਕ ਹੈ? ਫਿਰ ਆਪਾਂ ਪਲੱਗ ਲਗਾਵਾਂਗੇ।
ਗਾਇਸ, ਹੁਣ ਚੱਲੀ ਜਾਣ ਦੋ, ਹੁਣ ਦਿਖਾਵਾਂਗੇ ਤੁਹਾਨੂੰ ਅਸੀਂ ਜੁਗਾੜ ਆਪਦਾ।
ਗਾਇਸ ਚਲੋ ਜੀ, ਆਪਣਾ ਰੈਡੀ ਹੋ ਗਿਆ, ਫੋਟੋ ਬੰਦ ਹੈ, ਦੇਖ ਲਓ।
ਮੈਂ ਚਲਾਉਂਗਾ
ਤੂੰ ਨੰਗੇ ਪੈਰੀ।
ਲਾਤੀ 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 ਲਾਤੀ, ਉਹ ਜਗ ਲਈ। ਗਾਇਸ ਲਾਈਟ ਚੱਲ ਲਈ।
ਲੋ ਗਾਇਸ,
ਆ ਟੁੱਟ ਗਿਆ ਮੰਮੀ,
ਡਨ।
ਯੈਸ,
ਬਾਬਾ ਜੀ ਦੀ ਫੋਟੋ ਦੇ ਨਾਲ ਬਾਬਾ ਜੀ ਸਭ ਤੇ ਕਿਰਪਾ ਕਰਨ।
ਟੁੱਟਿਆ ਪਿਆ, ਟੁੱਟ ਗਿਆ।
ਤੇ ਅੱਜ ਦਾ ਵਲੌਗ ਆਪਾਂ ਇੱਥੇ ਕਰਦੇ ਹਾਂ ਸਮਾਪਤ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਆਪਾਂ ਸਾਰੇ ਕੰਮ ਕਰ ਲੈਣੇ, ਆਪਾਂ ਆਲ ਰਾਊਂਡਰ ਆ, ਆਲ ਰਾਊਂਡਰ ਆ। ਹੁਣ ਖਲਾਰਾ ਚੱਕ ਦਈਏ।
ਹਮ ਵੀ ਆਲ ਰਾਊਂਡਰ ਹੈ।
ਚਲੋ ਬਾਏ ਬਾਏ।
ਹਮ ਵੀ ਆਲ ਰਾਊਂਡਰ ਹੈ।
ਤੁਸੀਂ ਤਾਂ ਹੈਗੇ ਆ, ਕੀ ਕਹਿਣਾ ਤੁਹਾਡੇ।
ਤੇਰੇ ਨਾ ਜੋਸ਼ ਨਹੀਂ ਲੱਗੇ, ਮੈਂ
ਯੈਸ।
ਹੁਣ ਕਹਿ ਦੋ ਗੁੰਨੂ ਨੂੰ ਬਾਹਰ ਹਨੇਰੇ 'ਚ
ਸਾਰੀ ਐਕਟਿਵ ਅੰਦਰ ਕੀਤੀ ਆ।
ਅੱਛਾ ਅੱਛਾ
ਜਾਇਆ, ਉਹ ਡਰ ਜੂਗੀ।
ਤੂੰ ਨਾ ਹੈਂਡਲ ਹੀ ਮੋੜਿਆ ਸੀ, ਮੈਂ ਨਾ ਸਾਰਾ ਧੱਕਾ ਲਾਤਾ ਉਹਦਾ।
ਅੱਛਾ ਅੱਛਾ,
ਚਲੋ ਚਲੋ ਚਲੋ, good night, good night, good night.
ਚਲੋ ਬਾਏ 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 ਬਾਏ।
ਅੱਛਾ।